ਆਤਮਾ ਨੂੰ ਤਾਂ ਕੋਈ ਦੇਖ ਨਹੀਂ ਸਕਦਾ ਜਾਂ ਨਿਕਲਦੀ ਹੈ। ਇਹ ਵੀ ਨਹੀਂ ਮੰਨ ਸਕਦੇ ਵੀ ਆਤਮਾ ਕੁਛ ਹੈ ਨਹੀਂ। ਆਤਮਾ ਦੀ ਗੱਲ ਗੀਤਾ ਕਰਦੀ ਹੈ, ਆਤਮਾ ਅਮਰ ਹੈ। ਜੋ ਵਸਤੂ ਅਮਰ ਹੈ, ਅੱਖਾਂ ਨੂੰ ਨਹੀਂ ਦੇਖ ਸਕਦੀ। ਜੋ ਵਸਤੂ ਅਮਰ ਹੈ, ਅੱਖਾਂ ਨੂੰ ਦੇਖ ਨਹੀਂ ਸਕਦੀ। ਅੱਖਾਂ ਨੂੰ ਕੀ ਦੀਂਹਦਾ? ਜੋ ਨਾਸਵੰਤ ਹੈ। ਜੋ ਦੀਸੈ ਸੋ ਸਗਲ
ਬਿਨਾਸ਼।
ਨਾਸਵੰਤ ਚੀਜ਼ ਅੱਖਾਂ ਨੂੰ, ਕਿਉਂਕਿ ਅੱਖਾਂ ਵੀ ਨਾਸਵੰਤ ਨੇ ਨਾ। ਜਿਹੜੀ ਅੱਖ ਨਾਸਵੰਤ ਹੈ, ਉਹਨੂੰ ਨਾਸਵੰਤ ਚੀਜ਼ ਦੀਂਹਦੀ ਹੈ। ਉਹਦੇ ਥਰੂ ਅੱਖ ਤਾਂ ਦੇਖਦੀ ਨਹੀਂ, ਉਹਦੇ ਥਰੂ ਨਾਸਵੰਤ ਚੀਜ਼ ਦੇਖੀ ਜਾ ਸਕਦੀ ਹੈ। ਹੁਣ ਮੈਂ ਸੰਸ਼ੋਧਨ ਕੀਤਾ ਗੱਲ ਦੇ ਵੀ ਭਾਸ਼ਾ 'ਚ, ਅੱਖ ਤਾਂ ਦੇਖਦੀ ਨਹੀਂ। ਜਿਹੜੀ ਸਾਡੀ ਆ ਅੱਖ ਹੈ ਮਾਇਆ ਵਾਲੀ, ਇਹਦੇ ਥਰੂ ਜਾਂ ਦੇਖਾਂਗੇ ਮਾਇਆ ਹੀ ਦੇਖ ਸਕਦੇ ਹਾਂ। ਮਾਇਆ ਦੀ ਉਹ ਅੱਖ ਹੈ ਨਾ, ਇਹ ਸਾਨੂੰ ਮਾਇਆ ਹੀ ਦਿਖਾਊ, ਮਾਇਆ ਦਾ ਦਰਸ਼ਨ ਕਰੂ। ਅੱਖ ਵੀ ਝੂਠ ਹੈ, ਝੂਠੀ ਹੈ, ਮਾਇਆ ਵੀ ਝੂਠੀ ਹੈ। ਜਿਹੜੀ ਦੇਖਣ ਵਾਲੀ ਅੱਖ ਚੀਜ਼ ਸੱਤ ਅੱਖ ਨੈਣ, ਉਹਦੇ ਸਹੀ ਉਹ ਦੇਖੂ, ਉਹ ਨਿਰਾਕਾਰੀ ਹੈ। ਦੇਖਣ ਸ਼ਕਤੀ ਨਿਰਾਕਾਰੀ ਹੈ। ਉਹ ਦੇਖਣ ਸ਼ਕਤੀ ਜਾਂ ਦੇਖੂਗੀ ਬਿਨਾਂ ਇਸ ਅੱਖ ਤੇ, ਉਹ ਉਹਦੇ ਨਾਲ ਦਰਸ਼ਨ ਹੋਣਾ, ਨਿਰਾਕਾਰ ਦਾ ਨਿਰਾਕਾਰ ਨਾਲੇ ਦਰਸ਼ਨ ਹੋਣਾ। ਉੱਥੇ ਮਾਇਆ ਵਿੱਚੋਂ ਨਿਕਲ ਜਾਣੀ ਹੈ, ਐਲੀਮੀਨੇਟ ਹੋ ਜਾਣੀ ਹੈ। ਫਿਰ ਜੇ ਅੱਖ ਤੇ ਬਿਨਾਂ ਦੇਖਣਾ, ਫਿਰ ਸਰੀਰ ਦੀ ਲੋੜ ਕੀ ਹੈ? ਜੇ ਅੱਖ ਦੇ ਬਿਨਾਂ ਦੇਖਣਾ, ਤ੍ਰਿਕੁਟੀ ਦੀ ਲੋੜ ਕੀ ਹੈ? ਦਿਮਾਗ ਦੀ ਲੋੜ ਕੀ ਹੈ? ਜੇ ਕੰਨਾਂ ਤੋਂ ਬਿਨਾਂ ਸੁਣਨਾ ਤਾਂ ਦਿਮਾਗ ਦੀ ਲੋੜ ਕੀ ਹੈ? ਇਸ ਕਰਕੇ ਉੱਥੇ ਬ੍ਰੇਨ ਦੀ, ਤ੍ਰਿਕੁਟੀ ਦੀ ਲੋੜ ਹੀ ਨਹੀਂ ਰਹਿੰਦੀ। ਜਾ ਕੇ ਮਾਇਆ ਥੱਲੇ ਰਹਿ ਗਈ, ਉਤਲੀ ਗੱਲ ਚਲੀ ਗਈ। ਉਹ ਡਾਇਰੈਕਟ ਹੈ ਫਿਰ ਸੰਪਰਕ, ਡਾਇਰੈਕਟ ਸੰਪਰਕ ਹੈ। ਡਾਇਰੈਕਟ ਸੰਪਰਕ ਹੈ, ਖਾਲਸੇ ਦਾ ਸੰਪਰਕ ਹੈ। ਹੁਣ ਸਾਡਾ ਇਨਡਾਇਰੈਕਟ ਸੰਪਰਕ, ਮਾਇਆ ਦੇ ਥਰੂ ਸੰਪਰਕ, ਝੂਠ ਦੇ ਥਰੂ ਸੱਚ ਤੱਕ ਨਹੀਂ ਪਹੁੰਚਿਆ ਜਾ ਸਕਦਾ। ਸਰੀਰ ਝੂਠਾ, ਮਾਇਆ ਝੂਠੀ ਹੈ। ਸੱਚ ਨਾਲ ਨਹੀਂ ਜੁੜਿਆ ਜਾ ਸਕਦਾ ਝੂਠ ਦਾ ਆਸਰਾ ਲੈ ਕੇ। ਸੱਚ ਨਹੀਂ ਪ੍ਰਚਾਰਿਆ ਜਾ ਸਕਦਾ ਮਾਇਆ ਦੇ ਆਸਰੇ ਨਾਲ, ਝੂਠ ਦੇ ਆਸਰੇ ਨਾਲ, ਪਰਪੰਚ ਨਾਲ। ਇਸ ਕਰਕੇ ਪਰਪੰਚ ਨਹੀਂ ਕੀਤਾ, ਪਰਪੰਚ ਤੋਂ ਬਚਿਆ। ਇੱਥੇ ਆ ਕੇ ਪਰਪੰਚ ਤੋਂ ਜੇ ਤਾਂ ਬਚ ਗਿਆ, ਜੇ ਤਾਂ ਸੱਚ ਤੱਕ ਪਹੁੰਚਣਾ ਤਾਂ ਪਰਪੰਚ ਤੋਂ ਬਚੋ। ਜੇ ਦੇਖ ਲਓ ਮਨ ਵਿੱਚੇ ਅਟਕਿਆ ਚੀਤ ਹੈ, ਚੱਲ ਤੇ ਫਿਰ ਪਰਪੰਚ ਰਚ ਲਓ। ਇੱਥੇ ਆ ਕੇ ਪਰਪੰਚ ਰਚਣਾ ਜਾਂ ਨਹੀਂ ਰਚਣਾ, ਜੇ ਤਾਂ ਗਾਹਾਂ ਜਾਣਾ, ਸੱਚ ਤੱਕ ਪਹੁੰਚਣਾ, ਫਿਰ ਝੂਠ ਵਾਲੇ ਪਰਪੰਚ ਦੇ ਉੱਤੇ ਦੀ ਲੰਘ ਜਾਓ।
ਫਿਰ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸੀ ਉੱਤੇ ਦੀ ਲੰਘ।
ਮਤ ਕਰੋ। ਹੇ।
ਨਾ ਆਪਣੀ ਚਿੰਤਾ, ਨਾ ਆਪਣੇ ਪਰਿਵਾਰ ਦੀ ਚਿੰਤਾ, ਨਾ ਜਦ ਆਪਣੀ ਆਪਣੇ ਪਰਿਵਾਰ ਦੀ ਚਿੰਤਾ ਨਹੀਂ, ਦੂਏ ਦੀ ਗੱਲ ਹੀ ਰਹੇਗੀ। ਜਿਹਨੂੰ ਆਪਣੇ ਆਪਣੇ ਪਰਿਵਾਰ ਦੀ ਚਿੰਤਾ ਨਹੀਂ, ਤੇ ਫਿਰ ਦੂਏ ਦੀ ਤਾਂ ਹੈ ਹੀ ਨਹੀਂ। ਫਿਰ ਪਰਿਵਾਰ ਤਾਂ ਸਾਰਾ ਹੀ ਹੈ, ਉਹਦਾ ਤਾਂ ਪਰਿਵਾਰ ਸਾਰਾ ਹੀ ਹੈ। ਸਾਰਿਆਂ ਦੀ ਚਿੰਤਾ ਦਾ ਪਰਮੇਸ਼ਰ, ਪਰਮੇਸ਼ਰ ਦਾ ਪਰਿਵਾਰ ਹੈ ਸਾਰਾ, ਉਹਦਾ ਪਰਿਵਾਰ ਕੋਈ ਨਹੀਂ, ਉਹ ਪਰਿਵਾਰ ਦਾ ਇੱਕ ਮੈਂਬਰ ਹੈ। ਹੁਣ ਜਿਹੜਾ ਇੱਕ ਪਰਿਵਾਰ ਦਾ ਮੈਂਬਰ ਹੈ, ਸਾਰੇ ਪਰਿਵਾਰ ਕਿਹਦਾ? ਪਰਮੇਸ਼ਰ ਦਾ, ਉਹਨੂੰ ਉਹਦੀ ਚਿੰਤਾ। ਤੇ ਉਹਦੇ ਵੱਡੀਆਂ ਸ਼ਕਤੀਆਂ ਸਾਡੇ ਕੋਲ ਹੈ ਨਹੀਂ। ਇਸ ਕਰਕੇ ਨਾਨਕ ਕਹਿੰਦਾ ਚਿੰਤਾ ਮਤ ਕਰੋ। ਹਾਂ, ਆਪਸ ਵਿੱਚ ਇੱਕ ਦੂਜੇ ਦੀ ਜੋ ਮਦਦ ਹੋ ਸਕਦੀ ਕਰੀ ਜਾਓ, ਉਹ ਗੱਲ ਅਲੱਗ ਹੈ, ਉਹ ਚਿੰਤਾ ਵਾਲੀ ਗੱਲ ਨਹੀਂ ਹੈ। ਇਹ ਤਾਂ ਗਰਮੀ ਸਰਦੀ ਘਾਟੇ ਵਾਧੇ ਪੁੰਨ ਦੁੱਖ ਸੁੱਖ ਚੱਲਦਾ ਰਹਿਣਾ। ਅਸੀਂ ਜਿਵੇਂ ਚੱਲ ਦਿੰਦਾ, ਜੇ ਭੁੱਖ ਦੇ ਤਾਂ ਤੀ ਰਾਜਾਂ ਦੁੱਖ ਵਿੱਚ ਸੁੱਖ ਮਨਾਈ ਵਾਲੀ ਗੱਲ ਕਰਦੇ ਰਹੋ। ਇੱਕ ਨਾ ਦੁੱਖ ਭੁੱਖ ਸਦਮਾਰ, ਸਦਾ ਹੀ ਮਾਰ ਪੈਂਦੀ ਹੈ ਦੁੱਖ, ਇਹ ਵੀ ਦਾਤ, ਉਹਨਾਂ ਨੂੰ ਦਾਤ ਇਹੀ ਹੈ, ਇਹ ਵੀ ਦਾਤ ਹੈ, ਦਾਤ ਤੇਰੀ ਦਾਤਾਰ। ਇਹ ਗੱਲ Gurmat ਤੇ ਬਿਨਾਂ ਹੋਰ ਕੋਈ ਨਹੀਂ ਕਹਿੰਦਾ। ਇਸ ਕਰਕੇ Gurmat ਵੱਲ ਲੋਕ ਸੁਣ ਕੇ ਫਿਰ ਉੱਠ ਕੇ ਚਲੇ ਜਾਂਦੇ ਨੇ, ਉਹ ਕਹਿੰਦੇ ਨੇ ਵੀ ਇਹ ਨਹੀਂ ਫਿੱਟ ਆਪਾਂ ਨੂੰ, ਕਿ ਮਨ ਦੇ ਸੁਭਾਅ ਦੇ ਅਨੁਕੂਲ ਨਹੀਂ ਸਾਰੀ ਗੱਲ Gurmat ਦੀ, ਲੋਕ ਫਿਰ ਨਹੀਂ ਮੰਨਦੇ।
ਮਨ ਚਾਵਤ
ਇਸ ਕਰਕੇ ਜੇ ਮਾਰਗ ਪੰਡਤ ਗਏ ਪਾਛੇ ਬੜੀ ਬਹੀਰ, ਪੰਡਤ ਵਾਲਾ ਜਿਹੜਾ ਲੋਭ ਦਾ ਰਸਤਾ ਉੱਥੇ ਸਾਰੇ ਜਾਂਦੇ ਨੇ, ਲੋਭੀ ਹੈ ਨਾ ਮਨ।
ਅੱਛੇ ਬਈ।
ਹਾਂਜੀ।